ਮੇਲੇ ਬਾਰੇ ਕਦੋਂ ਸ਼ੁਰੂ ਕੀਤਾ, ਕਦੋਂ ਤੱਕ ਰਹੇਗਾ ਔਰ ਅ, ਕੀ ਕੀ ਖਾਸ ਹੈ?
ਸਰ, ਉੱਨੀ ਤਰੀਕ ਤੋਂ ਆਪਾਂ ਮੈਡੀਸਿਟੀ ਹਸਪੀਟਲ ਲਾਗੇ ਬੱਬਰੀ ਬਾਈਪਾਸ ਤੇ ਆਪਾਂ ਮੇਲਾ ਆਯੋਜਿਤ ਕੀਤਾ ਵਾ ਤੇ ਇਹਦੇ ਵਿੱਚ ਆਪਾਂ ਫਸਟ ਟਾਈਮ ਇਨ ਪੰਜਾਬ ਜਿਹੜਾ ਕਹੋਗੇ ਕਿ ਆਪਾਂ ਲੰਡਨ ਸਿਟੀ ਗੇਟ ਲੈ ਕੇ ਆਏ ਆ ਤੇ ਮਨਾਲੀ ਥੀਮ ਲੈ ਕੇ ਆਏ ਆ। ਇੱਥੇ ਬਾਰਾਂ ਤੇਰਾਂ ਤਰ੍ਹਾਂ ਦੇ ਝੂਲੇ ਹੈਗੇ ਆ। ਭਦੋਈ ਤੋਂ ਫਰਨੀਚਰ ਆਏ ਦਾ, ਸਹਾਰਨਪੁਰ ਤੋਂ ਅਹ, ਉਹ ਆਏ ਦਾ ਫਰਨੀਚਰ ਆਏ ਦਾ, ਭਦੋਈ ਤੋਂ ਮੈਟ ਆਏ ਦਾ ਤੇ ਪੰਦਰਾਂ ਤੋਂ ਤੁਸੀਂ ਕਹੋਗੇ ਤੀਹ ਕੁ ਤੀਹ ਕੁ ਤਰ੍ਹਾਂ ਦੀ ਦੁਕਾਨਾਂ ਹੈਗੀਆਂ ਤੇ ਫੂਡ ਸਟਾਲ ਹੈਗੇ ਆ, ਲਖਨਊ ਤੋਂ ਆਏ ਦੇ ਆ। ਅਹ ਸਾਰੀ ਤਰ੍ਹਾਂ ਦੇ ਇੱਧਰ ਆਈਟਮਸ ਆਈਆਂ ਹੋਈਆਂ। ਆਪਾਂ ਤੇ ਇਹੀ ਕਵਾਂਗੇ ਕਿ ਛੋਟੇ ਬੱਚੇ ਲੈ ਕੇ ਆਓ ਇੱਥੇ, ਰੋਜ਼ਗਾਰ ਮਿਲੇ ਲੋਕਾਂ ਨੂੰ ਜਿਹੜੇ ਜਿਹੜੇ ਇੱਥੇ ਬਾਹਰੋਂ ਆਏ ਦੇ ਆ, ਅਦਰ ਸਿਟੀਜ਼ ਤੋਂ ਆਏ ਦੇ ਆ, ਕਿ ਇੱਥੇ ਆ ਕੇ ਰੋਜ਼ਗਾਰ ਮਿਲੇ ਉਹਨਾਂ ਨੂੰ।
ਹੈਂਡੀਕ੍ਰਾਫਟ ਤੇ ਵੱਖਰੀ ਤਰ੍ਹਾਂ ਦਾ ਸਮਾਨ ਹੈ। ਆਮ ਤੌਰ ਤੇ ਇਹ ਸਮਾਨ ਸ਼ਹਿਰੋਂ ਨਹੀਂ ਮਿਲਦਾ, ਇੱਥੇ ਗੁਰਦਾਸਪੁਰ 'ਚ ਨਹੀਂ ਮਿਲਦਾ। ਕਿੱਥੋਂ ਕਿੱਥੋਂ ਕਾਰੀਗਰ ਆਇਆ ਔਰ ਕਿੱਦਾਂ ਦਾ ਫਰਨੀਚਰ ਵਗੈਰਾ ਹੋਰ ਸਮਾਨ ਕੀ ਕੀ?
ਸਰ, ਮੈਂ ਤੇ ਕਿਹਾ ਇਸ ਦੇ ਵਿੱਚ ਕਿ ਭਦੋਈ ਤੋਂ ਇਹ, ਇਹ ਮੈਟ ਆਇਆ ਸਰ ਹਨਾ, ਤੇ ਸਹਾਰਨਪੁਰ ਤੋਂ ਫਰਨੀਚਰ ਆਇਆ, ਕਿਉਂਕਿ ਜਿਹੜਾ ਸਹਾਰਨਪੁਰ ਦਾ ਫਰਨੀਚਰ ਹੁੰਦਾ ਉਹ ਵੱਖਰੀ ਸ਼ਾਈਨ ਹੁੰਦੀ ਹੈ ਤੇ ਵੱਖਰੀ ਗ੍ਰੇਸ ਨਿਕਲਦੀ ਉਹਦੇ ਵਿੱਚੋਂ। ਜਿਹੜਾ ਭਦੋਈ ਤੋਂ ਸਿੱਧਾ ਡਾਇਰੈਕਟ ਆਇਆ ਵਾ ਇਹ ਮੈਟ ਆਇਆ, ਇਹ ਕਾਰੀਗਰਾਂ ਨੇ ਆਪੇ ਬਣਾਇਆ ਹੋਇਆ, ਫੈਕਟਰੀ ਤੋਂ ਸਿੱਧਾ ਡਾਇਰੈਕਟ ਆਇਆ। ਇਹ ਮਾਰਕੀਟ ਤੋਂ ਬਹੁਤ ਸਸਤੇ ਦਾਮ 'ਚ ਮਿਲੇਗਾ ਤੁਹਾਨੂੰ।
ਡਾਇਰੈਕਟ ਆਇਆ ਇਸ ਕਰਕੇ ਸਸਤਾ ਮਿਲੇਗਾ?
ਜੀ ਸਰ।
ਵਿਚੋਲੀਆ ਕੋਈ ਨਹੀਂ ਹੈ?
ਹਾਂਜੀ ਸਰ।
ਹੋਰ ਕੀ ਕੀ ਖਾਸ ਹੈ? ਇਹ ਜਿਹੜਾ ਥੀਮ ਹੈ ਜਿਹੜਾ?
ਸਰ, ਆਪਾਂ- ਸਰ, ਮਨਾਲੀ ਥੀਮ ਇਹਦੇ ਵਿੱਚ ਲੈ ਕੇ ਆਏ ਹਾਂ ਆਪਾਂ, ਕਿਉਂਕਿ ਗਰਮੀ ਬੜੀ ਹੋ ਗਈ ਦੀ ਆ। ਇਸ ਕਰਕੇ ਆਪਾਂ ਇਹੀ ਕਿਹਾ ਕਿ ਇੱਥੇ ਆ ਕੇ ਸਾਰੇ ਗੁਰਦਾਸਪੁਰ ਵਾਲਿਆਂ ਨੂੰ, ਲਾਗੇ ਛਾਗੇ ਜਿੰਨੇ ਪਿੰਡ ਹੈਗੇ ਆ, ਆਪਾਂ ਤਾਂ ਇਹੀ ਕਵਾਂਗੇ ਕਿ ਇੱਥੇ ਆ ਕੇ ਆਪਣੀ ਸੈਲਫੀਆਂ ਲਵੋ ਅਤੇ ਕੱਲ ਤੋਂ ਕੱਲ ਤੋਂ ਆਪਾਂ ਇੱਥੇ ਸਨੋਫਾਲ ਵੀ ਸ਼ੁਰੂ ਕਰ ਦਾਂਗੇ ਤੇ ਅ, ਇੱਥੇ ਆ ਕੇ ਫੂਡ ਸਟਾਲ ਖਾਓ। ਤਿੰਨ ਤਰ੍ਹਾਂ ਦੇ ਫੂਡ ਸਟਾਲ ਹੈਗੇ ਇੱਥੇ।
ਹਰ ਅ, ਸਾਲ ਆਉਂਦੇ ਹੋ ਇੱਥੇ, ਹਰ ਚੀ- ਅ, ਹਰ ਸਾਲ ਵੱਖਰੀ ਜਿਹੀ ਚੀਜ਼ ਪੇਸ਼ ਕਰਦੇ ਹੋ। ਲੱਗਦਾ ਕਿ ਇਸ ਵਾਰ ਵੀ ਲੋਕਾਂ ਦਾ ਹੁੰਗਾਰਾ ਮਿਲੇਗਾ ਪੂਰਾ?
ਸਰ, ਆਪਾਂ ਤੇ ਇਹੀ ਚਾਹਾਂਗੇ ਕਿ ਸਾਰੇ ਗੁਰਦਾਸਪੁਰ ਵਾਸੀ ਇੱਥੇ ਆ ਕੇ ਵਿਜ਼ਿਟ ਕਰਨ, ਕਿਉਂਕਿ ਇੱਥੇ ਆ ਕੇ ਬਹੁਤ ਲੋਕੀ ਇੱਥੇ ਆ ਕੇ ਬਾਹਰੋਂ ਆਏ ਦੇ ਆ, ਹਰ ਇੱਕ ਨੂੰ ਰੋਜ਼ਗਾਰ ਚਾਹੀਦਾ। ਆਪਾਂ ਤੇ ਇਹੀ ਕਵਾਂਗੇ ਉੱਥੇ ਆ ਕੇ ਖਰੀਦਦਾਰੀ ਕਰੋ ਤੇ ਹਰ ਇੱਕ ਦਾ ਘਰ ਚੱਲੇ।
ਕੁਝ ਲੋਕਲ ਲੋਕ ਵੀ ਹੈ? ਕਿੰਨੇ ਹੈ ਇੱਦਾਂ ਦੇ ਲੋਕ ਜਿਨ੍ਹਾਂ ਨੂੰ ਰੋਜ਼ਗਾਰ ਦਿੱਤਾ ਹੋਇਆ?
ਸਰ, ਹਰ ਇੱਕ ਕਾਊਂਟਰ ਤੇ ਇੱਕ ਇੱਕ ਅਹ ਇੱਕ ਇੱਕ ਲੋਕਲ ਆਦਮੀ ਹੈਗਾ, ਉਹਨਾਂ ਨੂੰ ਆਪਾਂ ਤੇ ਰੋਜ਼ਗਾਰ ਦਿੰਦੇ ਹੀ ਆ, ਖੁਸ਼ ਹੋ ਕੇ ਜਾਂਦੇ ਆ।
ਖਰਚੇ ਦੀ ਗੱਲ ਕੀਤੀ ਜਾਏ ਤਾਂ ਕਿੰਨਾ ਖਰਚਾ ਰੱਖਿਆ ਗਿਆ ਇੱਥੇ?
ਸਰ, ਚਾਲੀ ਰੁਪਏ ਐਂਟਰੀ ਰੱਖੀ ਆਪਾਂ ਤੇ ਪੰਜਾਹ ਤੇ ਸ- ਇਹ ਅੱਸੀ ਰੁਪਏ ਦੇ ਵਿੱਚ ਵਿੱਚ ਝੂਲਾ ਆਏਗਾ।
ਝੂਲੇ ਵੱਖਰੇ ਵੱਖਰੇ?
ਜੀ ਜੀ ਬਾਰਾਂ ਤਰ੍ਹਾਂ ਦੇ ਝੂਲੇ ਆ।
ਬਾਕੀ ਜਿਹੜੀ ਖਰੀਦਦਾਰੀ ਕਰਨਗੇ ਉਹਦਾ?
ਜੀ ਸਰ।
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ?
ਆਪਾਂ ਤੇ ਇਹੀ ਅਪੀਲ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਕਿ ਇੱਥੇ ਆ ਕੇ ਵਿਜ਼ਿਟ ਕਰੋ ਤੇ ਰੋਜ਼ਗਾਰ ਸਾਰਿਆਂ ਨੂੰ ਮਿਲਣਾ ਚਾਹੀਦਾ। ਅਲੱਗ ਸਿਟੀਜ਼ ਤੋਂ ਆਏ ਆ ਤੇ ਉਹਨਾਂ ਨੂੰ ਰੋਜ਼ਗਾਰ ਮਿਲੇ।
ਕਿੰਨੀ ਤਰੀਕ ਤੱਕ ਰਹੇਗਾ ਇਹ?
ਸਰ, ਇਹ ਵੀਹ ਅਕਤੂਬਰ ਤੱਕ ਰਹੇਗਾ। ਮੈਨੂੰ।